ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ। ਗ੍ਰਹਿ ਮੰਦਰ ਬਣਿਆ, ਹਰ ਗਾਓ ਮੰਗਲ ਨਿਤ ਸਖੀਏ। ਸੋਗ ਦੂਖ ਨਾ ਵਿਆਪੈ। ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਹਿਰਦਾ ਪਾਏ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਫਿਰ ਆਈ ਕਰ ਅਰਜਨ ਪੁੱਤ ਸੰਸਾਰੀ ਗੁਰੂ ਕਹਾਵੇ। ਜਾਣ ਨਾ ਦੇਸਾਂ ਸੋਢਿਓ, ਹੋਰ ਸੇ ਅਦਰ ਨ ਦਰਿਆ ਜਾਵੇ। ਹੋਰ ਸੇ ਅਦਰ ਨਾ ਦਰਿਆ ਜਾਵੇ। ਤਰਨ ਗਗਨ ਨਵ ਖੰਡ ਮਹਿ, ਜੋਤ ਸਵਰੂਪੀ ਰਹਿਓ ਭਰ। ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤਖ ਹਰ। ਹਦੈ ਗੰਗ ਜਲ ਅਟਲ ਸਿੱਖ ਸੰਗਤ ਸਭ ਨਾਵੈ। ਨਿਤ ਪੁਰਾਨ ਬਾਚੀਐ ਵੇਦ ਬ੍ਰਹਮਾ ਮੁਖ ਗਾਵੈ। ਅਦੈ ਚਵਰ ਸਿਰ ਢੁਲੈ ਨਾਮ ਅੰਮ੍ਰਿਤ ਮੁਖ ਲਿਓ। ਗੁਰ ਅਰਜਨ ਸਿਰ ਛਤਰ ਆਪ ਪਰਮੇਸ਼ਰ ਦੀਓ। ਮਿਲ ਨਾਨਕ ਅੰਗਦ ਅਮਰ ਗੁਰ, ਗੁਰੂ ਰਾਮਦਾਸ ਹਰ ਪਹਿ ਗਇਓ। ਹਰਬੰਸ ਜਗਤ ਜਸ ਸੰਤਰਿਓ, ਸੋ ਕਵਣ ਕਹੈ ਸ੍ਰੀ ਗੁਰੂ ਮੋਇਓ। ਦੇਵਪੁਰੀ ਮਹਿ ਗਇਓ ਆਪ ਪਰਮੇਸ਼ਵਰ ਭਾਇਓ। ਹਰ ਸਿੰਘਾਸਣ ਦਿਓ ਸ੍ਰੀ ਗੁਰ ਤਾਹਾਂ ਬਿਠਾਇਓ। ਰਹਸ ਕੀਓ ਸੁਰਦੇਵ ਤੋਹਿ ਜਸ ਜੈ ਜੈ ਜੰਪਹਿ। ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪਹਿ। ਕਾਟੇ ਸੋ ਪਾਪ ਤਿਨ ਨਰਹੁ ਕੇ ਗੁਰੂ ਰਾਮਦਾਸ ਜਿਨ ਪਾਇਓ। ਛਤਰ ਸਿੰਘਾਸਨ ਪ੍ਰਿਥਮੇ ਗੁਰੂ ਅਰਜਨ ਕਉ ਧਿਆਇਓ। ਛਤਰ ਸਿੰਘਾਸਨ ਪ੍ਰਿਥਮੀ ਗੁਰੂ ਅਰਜਨ ਕਉ ਧਿਆਇਓ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗ ਜਲੰਦੇ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ। ਅੱਜ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਤਿਨਾਂ ਦਾ ਪ੍ਰਕਾਸ਼ ਦਿਹਾੜਾ ਹੈ। ਸਾਰਿਆਂ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਸਾਹਿਬਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਗੁਰੂ ਮਿਹਰ ਕਰਨ, ਸਾਨੂੰ ਆਪਣੇ ਦਰਸਾਏ ਹੋਏ ਮਾਰਗ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰਨ, ਮੱਤ ਬਖਸ਼ਿਸ਼ ਕਰਨ। ਆਓ ਸਾਹਿਬਾਂ ਦੇ ਜੀਵਨ ਤੇ ਕੁਝ ਸਮਾਂ ਵਿਚਾਰ ਕਰਨ ਤੋਂ ਪਹਿਲੋਂ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਜਦੋਂ ਉਹਨਾਂ ਦੇ ਪਾਕ ਜੀਵਨ ਨੂੰ ਪੜ੍ਹਿਆ ਜਾਂਦਾ ਹੈ, ਉਹਨਾਂ ਦੀਆਂ ਜਗਤ ਤੇ ਬੜੀਆਂ ਮਿਹਰਮਤਾਂ ਹਨ। 15/4/1563 ਈਸਵੀ ਨੂੰ ਸਾਹਿਬਾਂ ਦਾ ਆਗਮਨ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਹੁੰਦਾ ਹੈ। ਪਿਤਾ ਸਤਿਗੁਰੂ ਰਾਮਦਾਸ ਸਾਹਿਬ ਜੀ ਹਨ, ਮਾਤਾ ਭਾਨੀ ਜੀ ਹਨ। ਇਹਨਾਂ ਦੇ ਜੀਵਨ ਦੇ ਵਿੱਚ ਜਗਤ ਦੇ ਵੱਡੇ ਵੱਡੇ ਇਤਿਹਾਸਕਾਰਾਂ ਨੇ, ਫਿਲਾਸਫਰਾਂ ਨੇ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਹਿ ਕੇ ਬਿਆਨ ਕੀਤਾ ਹੈ। ਜਦੋਂ ਸਾਹਿਬਾਂ ਦੇ ਗੁਣਾਂ ਨੂੰ ਵਾਚਿਆ ਜਾਂਦਾ ਹੈ, ਉਹਨਾਂ ਦੇ ਇੰਨੇ ਗੁਣ ਨੇ ਵੀ ਉਹਨਾਂ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਬੜੇ ਮਹਾਨ ਸ਼ਬਦਾਂ ਦੇ ਨਾਲ ਉਹਨਾਂ ਨੂੰ ਸੰਬੋਧਨ ਕੀਤਾ ਜਾਂਦਾ ਹੈ। ਬਾਣੀ ਦੇ ਬੋਹਿਥ, ਇਹ ਗੱਲ ਤੀਜੇ ਪਾਤਸ਼ਾਹ ਨੇ ਕਹੀ ਸੀ, ਦੋਹਿਤਾ ਬਾਣੀ ਕਾ ਬੋਹਿਥਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰਿਆਂ ਤੋਂ ਵੱਧ ਬਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਹੈ।
ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ, ਨਿਮਰਤਾ ਦੀ ਮੂਰਤੀ ਕਿਹਾ ਜਾਂਦਾ ਹੈ, ਉਦਾਰ ਚਿੱਤਤਾ ਦੇ ਸਰੂਪ, ਮਾਨਵੀ ਪ੍ਰੇਮ ਦੇ ਲੰਬੜਦਾਰ, ਲਾਮਿਸਾਲ ਬ੍ਰਹਮ ਗਿਆਨੀ, ਪੰਚਮ ਪਿਤਾ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਜਿਨ੍ਹਾਂ ਦਾ ਜਨਮ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਮਾਤਾ ਭਾਨੀ ਜੀ ਦੇ ਉਦਰ ਤੋਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਗ੍ਰਹਿ ਵਿਖੇ 1563 ਈਸਵੀ ਨੂੰ ਹੋਇਆ। ਜਦੋਂ ਭੱਟ ਸਾਹਿਬਾਨਾਂ ਨੇ ਪਾਵਨ ਬਾਣੀ ਦਾ ਉਚਾਰਨ ਕੀਤਾ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਭੱਟਾਂ ਦੇ 121 ਸਵਈਆਂ ਦੇ ਵਿੱਚੋਂ ਤਿੰਨ ਭੱਟਾਂ ਨੇ ਆਪ ਜੀ ਦੀ ਸਰਬਪੱਖੀ ਉਪਮਾ ਵਿੱਚ ਜਿਹੜੇ 21 ਸਵਈਏ ਰਚੇ ਹਨ, ਉਹਨਾਂ ਵਿੱਚ ਆਪ ਜੀ ਦੇ ਸਹਿਜ ਗੁਣਾਂ ਦਾ ਸੁਹਜ ਪੂਰਨ ਵਰਣਨ ਹੈ। ਭੱਟਾਂ ਨੇ ਲਿਖ ਕੇ ਕੋਈ ਅਤਕਥਨੀ ਤੋਂ ਕੰਮ ਨਹੀਂ ਲਿਆ ਕਿ ਗੁਰੂ ਅਰਜਨ ਪਾਤਸ਼ਾਹ ਨੂੰ ਸਿੰਘਾਸਨ ਖੁਦ ਪਰਮੇਸ਼ਰ ਨੇ ਦਿੱਤਾ ਹੈ, ਪ੍ਰਦਾਨ ਕੀਤਾ ਹੈ। ਛਤਰ ਸਿੰਘਾਸਨ ਪ੍ਰਿਥਮੀ ਗੁਰ ਅਰਜਨ ਕੋ ਦੇ ਆਇਓ। ਜਦੋਂ ਸਤਿਗੁਰੂ ਰਾਮਦਾਸ ਸਾਹਿਬ ਜੀ ਦੀ ਆਪਣੀ ਜੋਤ ਨੂੰ ਇਹਨਾਂ ਵਿੱਚ ਸ਼ੋਭਾਇਮਾਨ ਕਰਦੇ ਨੇ, ਬਿਰਾਜਮਾਨ ਕਰਦੇ ਨੇ, ਤੇ ਉਹਨਾਂ ਦੇ ਅੰਦਰ ਉਹ ਬ੍ਰਹਮ ਗਿਆਨ ਦਾ ਨਿਵਾਸ ਹੋ ਜਾਂਦਾ ਹੈ। ਉਹਨਾਂ ਨੂੰ ਭੱਟਾਂ ਨੇ ਗੱਲ ਆਖੀ, ਗੁਰੂ ਅਰਜਨ ਪ੍ਰਤੱਖ ਹਰ ਧਰਨ ਗਗਨ ਨਵ ਖੰਡ ਮਹਿ, ਜੋਤ ਸਵਰੂਪੀ ਰਹਿਓ ਭਾਰ, ਭੰਡ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਤੇ ਗੁਰੂ ਅਰਜਨ ਦੇਵ ਪਰਮੇਸ਼ਰ ਦਾ ਪ੍ਰਤੱਖ ਸਰੂਪ ਹਨ। ਤੇ ਉਹਨਾਂ ਨੇ ਸਮੁੱਚੀ ਮਾਨਵਤਾ ਨੂੰ ਇਹ ਗੱਲ ਸਮਝਾਈ ਕਿ ਜਦੋਂ ਤੁਸੀਂ ਇਸ ਜਗਤ ਦੇ ਵਿੱਚ ਵਿਚਰਨਾ ਹੈ, ਹਰ ਇੱਕ ਦੇ ਵਿੱਚੋਂ ਪਰਮੇਸ਼ਰ ਦੇ ਦੀਦਾਰ ਕਰਨੇ ਨੇ। ਜਦੋਂ ਪਰਮੇਸ਼ਰ ਦੇ ਦੀਦਾਰ ਕਰਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਜਿਉਣਾ ਕਰੋਗੇ, ਤੁਹਾਡੀ ਜ਼ਿੰਦਗੀ 'ਚ ਕੁਕਰਮ ਨਹੀਂ ਰਹਿਣਗੇ, ਪਾਪ ਨਹੀਂ ਰਹਿਣਗੇ। ਤੁਹਾਡਾ ਜੀਵਨ ਪਰਮੇਸ਼ਰ ਦੇ ਨਾਲ ਜੁੜ ਕੇ ਬਸ਼ਰ ਹੋਏਗਾ। ਪਰ ਸਤਿਗੁਰੂ ਕੀ ਵੇਖਦੇ ਨੇ ਕਿ ਇਸ ਸੰਸਾਰ ਦੇ ਉੱਤੇ ਜ਼ਿੰਦਗੀ ਜਿਉਣ ਵਾਲਾ ਹਰ ਇੱਕ ਵਿਅਕਤੀ ਜਿਹੜਾ ਹੈ, ਉਹ ਕੇਵਲ ਤੇ ਕੇਵਲ ਆਪੋ ਧਾਪੀ ਵਿੱਚ ਹੈ। ਸਾਰੇ ਪਾਸੇ ਇਸ ਗੱਲ ਦਾ ਪਸਾਰ ਹੈ ਵੀ ਉਹ ਆਪਣੀ ਈਨ, ਆਪਣਾ ਕਰਮ ਦੂਜਿਆਂ ਤੋਂ ਕਰਵਾਉਣਾ ਚਾਹੁੰਦਾ ਹੈ।
ਇਸ ਕਰਕੇ ਸਤਿਗੁਰਾਂ ਨੇ ਬਾਬੇ ਨਾਨਕ ਦੇ ਪੰਧ ਨੂੰ ਅੱਗੇ ਤੋਰਦਿਆਂ ਜਦੋਂ ਸਤਿਗੁਰੂ ਰਾਮਦਾਸ ਸਾਹਿਬ ਜੀ ਨੇ ਇਹਨਾਂ 'ਤੇ ਕਿਰਪਾ ਕੀਤੀ, ਉਹਨਾਂ ਨੂੰ ਗੱਦੀ ਨਸ਼ੀਨੀ ਗੁਰਤਾ ਗੱਦੀ ਦਾ ਤਖਤ ਦਿੱਤਾ। ਸਤਿਗੁਰੂ ਅਰਜਨ ਦੇਵ ਜੀ ਦੇ ਹਿਰਦੇ ਵਿੱਚ ਆਪਣੇ ਗੁਰੂ ਪਿਤਾ ਸ੍ਰੀ ਗੁਰੂ ਰਾਮਦਾਸ ਪ੍ਰਤੀ ਇੰਨਾ ਪਿਆਰ ਸੀ, ਇੰਨਾ ਸਤਿਕਾਰ ਸੀ, ਜਿਸ ਦੀ ਬਦੌਲਤ ਉਹਨਾਂ ਦੀ ਪਵਿੱਤਰ ਆਤਮਾ ਆਪਣੇ ਇਸ਼ਟ ਦੀ ਉਪਾਸਨਾ ਵਿੱਚ ਅਟੁੱਟ ਅਮੁੱਕ ਵਿਸ਼ਵਾਸ ਤੇ ਨਿਸ਼ਕਾਮ ਸਨੇਹ ਵਿੱਚ ਜੁਟੀ ਤੇ ਪ੍ਰਚੰਡ ਰਹਿੰਦੀ ਸੀ। ਗੱਦੀ ਤਾਂ ਮਿਲੀ ਜੀ। ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਿਹਰਬਾਨ ਜੀ ਚਾਹੁੰਦੇ ਸਨ ਵੀ ਅਸੀਂ ਵੱਡੇ ਹਾਂ, ਸਾਨੂੰ ਤਖਤ ਮਿਲੇ। ਆਪ ਜੀ ਨੇ ਸਾਹਿਬਾਂ ਦੀ ਪਾਕ ਬਾਣੀ ਦੇ ਬਚਨ ਸੁਣੇ ਨੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ, ਮੋਹਿ ਰਹਿਣ ਨਾ ਵਿਹਾਵੈ, ਨੀਂਦ ਨਾ ਆਵੈ ਬਿਨ ਦੇਖੇ ਗੁਰ ਦਰਬਾਰੇ ਜੀਓ। ਇਹ ਚਿੱਠੀਆਂ ਸਨ ਚਾਰ। ਸਮਾਂ ਆਇਆ ਜਦੋਂ ਸਤਿਗੁਰੂ ਤਖਤ ਤੇ ਬੈਠੇ, ਇਹਨਾਂ ਨੂੰ ਬਾਣੀ ਦਾ ਰੂਪ ਦੇ ਦਿੱਤਾ। ਬਾਬਾ ਪ੍ਰਿਥੀਆ ਚਿੱਠੀਆਂ ਲੁਕੋ ਦਿੰਦਾ ਤੇ ਚੌਥੀ ਚਿੱਠੀ ਸਤਿਗੁਰਾਂ ਆਖਿਆ ਸੀ, ਜਿਹੜਾ ਲਿਖੇਗਾ ਉਹਨੂੰ ਅਸੀਂ ਮੰਨ ਲਵਾਂਗੇ ਵੀ ਸੱਚਾ। ਮੁੱਕਰ ਜਾਂਦਾ ਪ੍ਰਿਥੀਆ, ਜੇਬ ਵਿੱਚੋਂ ਕਢਾ ਕੇ ਲਿਆਈਆਂ ਸਿੱਖਾਂ ਦੇ ਰਾਹੀਂ। ਉਸੇ ਸਮੇਂ ਸਤਿਗੁਰਾਂ ਕਹਿ ਦਿੱਤਾ ਸੀ ਵੀ ਤਖਤ ਦਾ ਮਾਲਕ ਸਾਡਾ ਅਰਜਨ ਹੈ। ਉਹ ਆਪਣੇ ਪਿਤਾ ਗੁਰਦੇਵ ਨੂੰ ਪਿਤਾ ਨਹੀਂ ਗੁਰੂ ਮੰਨ ਕੇ ਉਹਨਾਂ ਦੀ ਹਰ ਗੱਲ ਮੰਨਦੇ ਸਨ। ਜਦੋਂ ਆਪ ਤਖਤ ਤੇ ਬੈਠੇ, ਦੂਜੇ ਪਾਸੇ ਅਕਬਰ ਬਾਦਸ਼ਾਹ ਸਭ ਭਾਰਤੀਆਂ ਨੂੰ ਇੱਕ ਵਿਸ਼ਵਾਸ ਅਧੀਨ ਲਿਆਉਣ ਲਈ ਉਸੇ ਸਾਲ ਇੱਕ ਸਾਂਝਾ ਧਰਮ ਚਲਾ ਰਿਹਾ, ਜਿਹਦਾ ਨਾਂ ਦੀਨੇ ਇਲਾਹੀ ਰੱਖਿਆ। ਪਰ ਦੀਨੇ ਇਲਾਹੀ ਹਾਸਲ ਹੋਣ ਦੇ ਬਾਵਜੂਦ ਇਹਦੀ ਜਿਹੜੀ ਵਿਚਾਰਧਾਰਾ ਹੈ, ਇੰਨਾ ਵੱਡਾ ਪਸਾਰਾ ਨਾ ਕਰ ਸਕੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰੂ ਨਾਨਕ ਸਾਹਿਬ ਜੀ ਅਤੇ ਉਹਨਾਂ ਦੇ ਮਗਰੋਂ ਆਏ ਤਿੰਨ ਹੋਰ ਗੁਰੂ ਸਾਹਿਬਾਨ ਦੇ ਰੂਹਾਨੀ ਫਲਸਫੇ ਨੂੰ ਹੋਰ ਅੱਗੇ ਤੋਰਿਆ। ਅਕਾਲ ਪੁਰਖ ਦੀ ਮਹਿਮਾ ਅਦੈ ਅਲੌਕਿਕ ਢੰਗਾਂ ਨਾਲ ਗਾਈ ਕਿ ਕਰੂੜ ਤੋਂ ਕਰੂੜ ਤੇ ਕੁਰੱਖਤ ਅਤੇ ਸਖਤ ਤੋਂ ਸਖਤ ਹਿਰਦਾ ਵੀ ਉਸ ਮਹਾਨ ਵਾਹਿਗੁਰੂ ਦੀ ਸਿਮਰਤੀ ਵਿੱਚ ਜੁੜਨ ਲਈ ਨਿਰਮਲ ਤੇ ਹੋਰ ਨਿਰਮਲ ਹੁੰਦਾ ਗਿਆ। ਇੱਕ ਬਾਣੀ ਬੜੀ ਪ੍ਰਚਲਿਤ ਹੋਈ, ਅੱਜ ਵੀ ਪ੍ਰਚਲਿਤ ਹੈ, ਜਿਹਦਾ ਪਾਠ ਤੁਸੀਂ ਕਰਦੇ ਹੋ। ਅੱਜ ਤੁਸੀਂ ਨਾ ਗਿਣਿਓ ਕਿਤੇ, ਹਰ ਮੁਹੱਲੇ, ਹਰ ਕਲੋਨੀ ਦੇ ਵਿੱਚ ਇੱਕ ਨਹੀਂ ਦੋ ਦੋ ਸੁਸਾਇਟੀਆਂ ਹਨ, ਉਹਨਾਂ ਨੇ ਨਾਮ ਰੱਖਿਆ। ਕਿਤੇ ਸਮੁੱਚੇ ਭਾਰਤ ਵਿੱਚ, ਸਮੁੱਚੇ world the Shri Sukhmani society, all India Sukhmani society, ਉਹਨਾਂ ਦੇ ਨਾਮ 'ਤੇ ਇਹ ਜਾਪ ਕੀਤੇ ਜਾਂਦੇ। ਇਹੀ ਕਾਰਨ ਹੈ ਕਿ ਸੰਸਾਰ ਬਚਿਆ ਹੋਇਆ।
ਜੇ ਕਿਤੇ ਜਗਤ ਦੇ ਜੀਵ ਇਹਨੂੰ ਕਮਾ ਲੈਣ, ਅਸੀਂ ਕੇਵਲ ਅਜੇ ਪਾਠ ਕਰਦੇ ਹਾਂ, ਕਮਾਇਆ ਨਹੀਂ। ਕਿਉਂ? ਕਿਉਂਕਿ ਸ੍ਰੀ ਸੁਖਮਨੀ ਸਾਹਿਬ ਗੁਰੂ ਸਾਹਿਬ ਜੀ ਦੀ ਅਜਿਹੀ ਬਾਣੀ ਹੈ ਜਿਹੜੀ ਹਿਰਦੇ ਨੂੰ ਠੰਡ ਪਾਉਂਦੀ। ਇਹਦੇ 'ਚ ਸਤਿਗੁਰਾਂ ਕਿਹਾ, ਕਲ ਤਾਤੀ ਠਾਂਡਾ ਹਰਿ ਨਾਉ। ਮਨੁੱਖ ਹਰ ਪਾਸਿਓਂ ਤਪਿਆ ਹੋਇਆ ਜੀ। ਘਰੇਲੂ ਕਲੇਸ਼, ਦੁੱਖ, ਬਿਮਾਰੀਆਂ, ਆਰਥਿਕ ਤੰਗੀ, ਬੜਾ ਸਤਾਇਆ ਜਗਤ ਦੇ ਇਸ ਪਸਾਰੇ ਨੇ ਇਸ ਮਨੁੱਖ ਨੂੰ। ਬੜੀ ਕਾਹਲੀ ਵਿੱਚ ਹੈ ਮਨੁੱਖ। ਇਸ ਕਾਹਲੀ ਨੇ, ਜਗਤ ਦੇ ਕਲੇਸ਼ ਨੇ ਸਾਨੂੰ ਦੋ ਭਿਆਨਕ ਬਿਮਾਰੀਆਂ ਦਿੱਤੀਆਂ ਨੇ, ਇੱਕ ਸ਼ੂਗਰ ਤੇ ਇੱਕ ਬੀਪੀ। ਤੀਜੀ ਬਿਮਾਰੀ ਹੈ ਹਾਰਟ ਅਟੈਕ ਦੀ, ਚਿੰਤਤ ਬਿਮਾਰੀ। ਇੱਕ ਛਿਨ ਵਿੱਚ ਹੀ ਨਹੀਂ ਪਤਾ ਲੱਗਾ ਮਨੁੱਖ ਗਿਆ ਕਿੱਥੇ। ਸਤਿਗੁਰਾਂ ਕਿਹਾ ਸੀ ਜਿੰਦ ਤਪ ਰਹੀ ਹੈ। ਪਹਿਲੇ ਜਾਮੇ 'ਚ ਗੱਲ ਆਖੀ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਕਿਉਂ ਤਪਦਾ ਜੀ? ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਇ। ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਇ। ਜੇਤਾ ਮੋਹ ਪ੍ਰੀਤ ਸੁਆਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ਼ ਮੋਹ ਚੱਲਿਆ ਲਾਏ, ਦਰਗਾਹ ਬੈਸਣ ਨਾਹੀ ਜਾਇ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਸਤਿਗੁਰਾਂ ਆਖਿਆ, ਜਿਹਨੇ ਇਹ ਸਾਰੇ ਇੰਦਰੇ ਦਿੱਤੇ ਨੇ ਨਾ, ਉਹਦਾ ਚਿੰਤਨ ਕਰਿਆ ਕਰ। ਐਵੇਂ ਅੰਦਰੋਂ ਸੜ ਰਿਹਾ, ਮੱਚ ਰਿਹਾ, ਤਪ ਰਿਹਾ, ਈਰਖਾ ਦੀ ਅੱਗ ਵਿੱਚ, ਦਵੈਤ ਦੀ ਅੱਗ ਵਿੱਚ, ਕਾਮ ਦੀ ਅੱਗ ਵਿੱਚ, ਕ੍ਰੋਧ ਦੀ ਅੱਗ ਵਿੱਚ, ਪੰਜੇ ਵਿਕਾਰਾਂ ਨੇ ਬੜਾ ਸਤਾਇਆ ਇਹਨੂੰ। ਤੇ ਸਤਿਗੁਰ ਆਖਿਆ, ਮੇਰੀ ਇਹ ਪਾਕ ਬਾਣੀ ਪਰਮੇਸ਼ਰ ਦੇ ਦਰ ਤੋਂ ਆਈ, ਤੁਹਾਡੇ ਹਿਰਦਿਆਂ ਨੂੰ ਠੰਡ ਪਾਏਗੀ, ਆਤਮਾ ਨੂੰ ਇਹ ਆਨੰਦ ਦਿੰਦੀ ਹੈ, ਮਨ ਨੂੰ ਟਿਕਾ ਬਖਸ਼ਦੀ ਹੈ, ਸਰੀਰ ਨੂੰ ਸਵਸਥ ਕਰਦੀ ਹੈ। ਮਾਨੋ ਕਿ ਸਰਬ ਰੋਗਾਂ ਦੀ ਇਹ ਔਸ਼ਧੀ ਹੈ, ਸਾਰੇ ਰੋਗ ਦੂਰ ਕਰਨ ਦੀ ਸਮਰੱਥਾ ਰੱਖਦੀ। ਇਹਦੇ 'ਚ ਕਿਹਾ ਜੀ, ਸਰਬ ਰੋਗ ਕਾ ਔਖਦ ਨਾਮ। ਬਸ਼ਰਤੇ ਕਿ ਅਸੀਂ ਆਰੰਭਤਾ ਤੋਂ ਲੈ ਕੇ ਅੰਤ ਤੱਕ ਇੱਕੋ ਵਾਰ ਇਹਨੂੰ ਗਾਈਏ। ਬਾਣੀ ਦੇ ਜਾਪ ਚੱਲਦੇ ਨੇ, ਕੋਈ ਆਰੰਭ ਵਿੱਚ ਆਉਂਦਾ, ਕੋਈ 10 ਅਸ਼ਟਪਦੀਆਂ ਬਾਅਦ ਆਉਂਦਾ, ਕੋਈ ਅਖੀਰ ਤੇ ਆ ਜਾਂਦਾ। ਨਹੀਂ, ਜੇ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਦੀਆਂ ਤੁਸੀਂ ਸਦੀਵੀਂ ਖੁਸ਼ੀਆਂ ਲੈਣੀਆਂ ਨੇ ਨਾ, ਤੇ ਸ਼ੁਰੂ ਤੋਂ ਸ਼ੁਰੂ ਤੱਕ ਪਾਠ ਕਰਿਆ ਕਰੋ। ਇਹ ਬਹਾਨਾ ਹੁੰਦਾ, ਇੱਕ ਤਰੀਕਾ ਹੁੰਦਾ ਵੀ ਉਂਝ ਨਹੀਂ ਸਾਰਾ ਸਾਲ ਕੀਤਾ, ਸਾਥੋਂ ਨਹੀਂ ਹੋਇਆ, ਤੇ ਆਹ 40 ਦਿਨ, ਆਹ 45 ਦਿਨ, ਜਿੰਨੇ ਵੀ ਕਰਨੇ ਨੇ, ਕੋਈ ਬੰਦਿਸ਼ ਨਹੀਂ। ਜਿੰਨੇ ਦਿਨ ਆ ਸਕਦੇ ਹੋ, ਓਨੇ ਦਿਨ ਤੇ ਘੱਟੋ ਘੱਟ ਸੰਪੂਰਨ ਪਾਠ ਹੋਵੇ। ਹਰ ਘਰ ਵਿੱਚ ਇਹਨੂੰ ਗਾਇਆ ਜਾਂਦਾ। ਕਿਉਂ?
ਸਤਿਗੁਰਾਂ ਆਖਿਆ, ਇਹਦਾ ਭਗਤਾਂ ਦੇ ਹਿਰਦੇ ਵਿੱਚ ਟਿਕਾਣਾ ਹੈ ਕਿ ਸੁੱਖ ਦਿੰਦੀ ਹੈ, ਇਹਦਾ ਨਾਮ ਮੈਂ ਸੁੱਖਾਂ ਦੀ ਬਾਣੀ ਰੱਖੀ ਹੈ। 24,000 ਸਵਾਸ ਤੁਸੀਂ ਦਿਨ ਤੇ ਰਾਤ ਵਿੱਚ ਲੈਂਦੇ ਹੋ, 24,000 ਇਸ ਪਾਕ ਬਾਣੀ ਦੇ ਅੱਖਰ ਨੇ। ਇਹ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਦੀ ਦੇਣ ਹੈ ਜੀ। ਇਹਨੂੰ ਸਾਹਿਬ ਆਖਿਆ, ਸੁਖ ਮੁਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਤੇ ਇਹ ਨਹੀਂ ਕਿ ਇਹੀ ਬਾਣੀ, ਜਿੰਨੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਨਾ, ਉਹਦੇ ਵਿੱਚੋਂ ਤਕਰੀਬਨ ਅੱਧੀ ਨਾਲੋਂ ਵੱਧ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ, ਜਿਸ ਵਿੱਚ ਸਤਿਗੁਰਾਂ ਸਮਝਾਇਆ ਚੰਗੇ ਮਨੁੱਖ, ਅਕਾਲ ਪੁਰਖ ਨਾਲ ਜੁੜੇ ਹੋਏ ਮਨੁੱਖ, ਮਾਨਵਤਾ ਦੇ ਹਿਤੈਸ਼ੀ ਮਨੁੱਖ ਦੇ ਚਰਿੱਤਰ ਦੀ ਘਾੜਤ ਮੈਂ ਇਹਦੇ ਵਿੱਚ ਮੌਜੂਦ ਕੀਤੀ ਹੈ, ਤੁਸੀਂ ਇਹਨੂੰ ਚੰਗੀ ਤਰ੍ਹਾਂ ਗਾਇਓ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਸਾਹਿਬਾਂ ਦੇ 2218 ਸ਼ਬਦਾਂ ਦੁਆਰਾ ਇਸ ਗੱਲ ਨੂੰ ਵਾਰ-ਵਾਰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸਮਝਾਇਆ ਹੈ। ਫਿਰ ਦ੍ਰਿਸ਼ਟਾਂਤ ਬਈ ਨਿਰਾਲੇ ਢੰਗਾਂ ਨਾਲ 30 ਰਾਗਾਂ ਵਿੱਚ ਗਾ ਗਾ ਕੇ ਦੁਹਰਾਇਆ ਗਿਆ ਵੀ ਤੂੰ ਆਪਣੇ ਜੀਵਨ ਵਿੱਚ ਇਸ ਤਰ੍ਹਾਂ ਕਰਨਾ ਹੈ, ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਕਮਾਉਣਾ ਹੈ। ਇਹੀ ਕਾਰਨ ਸੀ ਕਿ ਇਹਦੇ ਪ੍ਰਭਾਵ ਜਦੋਂ ਰਬਾਬੀਆਂ ਤੇ ਪਏ, ਅਨੂਠੇ ਪ੍ਰਭਾਵ ਦੇ ਸਦਕਾ ਉਹਨਾਂ ਨੇ ਰਾਏ ਬਲਵੰਡ ਜੀ ਵੱਲੋਂ ਉਗਵਣਹਿ ਤੈ ਆਥਣੋ ਚੌਚੱਕੀ ਕੀਆਂ ਲੋਆ ਕਹਿ ਕੇ ਸਤਿਕਾਰਿਆ ਗਿਆ ਸਤਿਗੁਰਾਂ ਨੂੰ। ਉਹਨਾਂ ਗੁਰੂ ਸਾਹਿਬਾਂ ਪ੍ਰਤੀ ਆਪਣੀ ਵਾਰ ਦੇ ਵਿੱਚ ਇਹ ਬੋਲ ਆਖੇ, ਭਾਵੇਂ ਕਿ ਉਹਨਾਂ ਨੇ ਆਪਣੀ ਮਹਾਨ ਸ਼ਖਸੀਅਤ ਤੇ ਬਾਣੀ ਪ੍ਰਵਾਹ ਸਦਕਾ ਸੂਰਜ ਦੇ ਚੜ੍ਹਨ ਵਾਲੇ ਪਾਸੇ ਤੋਂ ਲੈ ਕੇ ਡੁੱਬਣ ਵਾਲੇ ਪਾਸੇ ਤੱਕ ਹਰ ਤਰਫ ਅਧਿਆਤਮਿਕ ਪ੍ਰਕਾਸ਼ ਦਾ ਚਾਨਣ ਹੀ ਚਾਨਣ ਬਖੇਰ ਦਿੱਤਾ ਅਤੇ ਸੰਸਾਰ ਨੂੰ ਨੂਰੋ ਨੂਰ ਕਰ ਦਿੱਤਾ ਮੇਰੇ ਦਾਤੇ ਨੇ। ਵੀ ਇਹ ਹੈ ਤੁਹਾਡਾ ਜੀਵਨ, ਤੁਸੀਂ ਗਾ ਕੇ ਤੇ ਵੇਖੋ, ਪੜ੍ਹ ਕੇ ਤੇ ਵੇਖੋ, ਸੁਣੋ ਤੇ ਸਹੀ, ਇਹਨਾਂ ਸ਼ਬਦਾਂ ਦੇ ਵਿੱਚ ਡੁੱਬ ਕੇ ਤੇ ਵੇਖੋ। ਅਸੀਂ ਸਿਰਫ ਗਾਇਆ ਜੀ ਖਾਨਾ ਪੂਰਤੀ ਵਾਸਤੇ, ਪਾਠੀ ਸਿੰਘਾਂ ਨੇ ਗਾ ਲਿਆ ਵੀ 2 ਘੰਟੇ ਬਾਣੀ ਪੜ੍ਹਨੀ ਬਸ। ਫਿਰ ਉੱਥੇ ਟੇਕ ਹੁੰਦੀ ਵੀ 60 ਤੋਂ ਘੱਟ ਨਾ ਕਰਿਓ, 60 ਅੰਗ ਪੂਰੇ ਕਰਨੇ ਨੇ। 2 ਘੰਟਿਆਂ ਬਾਅਦ ਉਹ ਘੜੀ ਵੇਂਹਦੇ ਰਹਿ ਗਏ। ਅਸੀਂ ਨਿਤਨੇਮ ਕੀਤਾ 35, ਅਸੀਂ ਸਪੀਡ ਦੱਸੀ ਲੋਕਾਂ ਨੂੰ ਵੀ ਮੈਂ ਤੇ ਕਰ ਜਾਣਾ ਇੰਨੇ ਚਿਰ 'ਚ। ਨਹੀਂ, ਸਤਿਗੁਰਾਂ ਤੇ ਆਖਿਆ ਸੀ, ਸੱਜਣਾ, ਜਦੋਂ ਮੇਰੀ ਬਾਣੀ ਤੇਰੇ ਸਾਹਮਣੇ ਆਵੇ, ਜਦੋਂ ਤੂੰ ਗਾਣਾ ਸ਼ੁਰੂ ਕਰੇ ਤੇ ਇੱਕ ਸ਼ਬਦ ਪਹਿਲੋਂ ਪੜ੍ਹ ਲਿਆ ਕਰ, ਹਰ ਕਾ ਬਿਲੋਵ ਨਾ ਬਿਲੋਵ ਮੇਰੇ ਭਾਈ, ਸਹਿਜ ਬਿਲੋਵ ਜੈਸੇ ਤਤ ਨ ਜਾਈ। ਕਿਤੇ ਮਾਂ ਨੂੰ ਪੁੱਛ ਕੇ ਵੇਖਿਓ, ਜਿੰਨਾ ਦੁੱਧ ਰਿੜਕਿਆ ਜੇ, ਤੱਤਾ ਪਾਣੀ ਪਾ ਦਿਓ ਤਾਂ ਵੀ ਨਹੀਂ ਮੱਖਣ ਹੋਣਾ, ਜ਼ਿਆਦਾ ਤੱਤਾ ਵੀ ਨਹੀਂ, ਜ਼ਿਆਦਾ ਠੰਡਾ ਵੀ ਨਹੀਂ। ਉਹਦਾ ਇੱਕ ਵੇਗ ਬਣਾਉਣਾ ਪੈਂਦਾ ਤਾਂ ਉਹ ਇਕੱਠਾ ਹੁੰਦਾ ਹੈ। ਤੇ ਸਤਿਗੁਰਾਂ ਆਖਿਆ, ਉਹਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰੀਂ, ਇਹ ਬੋਲ ਹੋਣ, ਤੂੰ ਪਰਮੇਸ਼ਰ ਤੋਂ ਪ੍ਰਾਪਤੀ ਲਈ ਯਤਨ ਕਰੀਂ।
ਤੇਰਾ ਹਿਰਦਾ ਨੂਰੋ ਨੂਰ ਹੋ ਜਾਏਗਾ, ਤੇਰੇ ਅੰਦਰ ਇਹੋ ਜਿਹਾ ਜਲਾਲ ਪੈਦਾ ਹੋਵੇਗਾ, ਸਮੁੱਚੀ ਮਾਨਵਤਾ ਤੇ ਤੇਰਾ ਪ੍ਰਭਾਵ ਪਾਏਗਾ। ਸਤਿਗੁਰਾਂ ਨੇ ਆਪਣੇ ਗੁਰਤਾ ਗੱਦੀ ਕਾਲ ਵਿੱਚ ਇਲਾਹੀ ਬਾਣੀ ਰਚਣ ਤੋਂ ਇਲਾਵਾ ਪਹਿਲੇ ਗੁਰੂ ਸਾਹਿਬਾਨ, ਭਗਤਾਂ, ਉੱਚੇ ਸੁੱਚੇ ਪੀਰਾਂ, ਦਰਵੇਸ਼ਾਂ ਤੇ ਭੱਟਾਂ ਦੀ ਬਾਣੀ ਇਕੱਤਰ ਕਰਕੇ ਰਾਗਾਂ ਦੇ ਆਧਾਰ ਤੇ ਉਸ ਨੂੰ ਇੱਕ ਗ੍ਰੰਥ ਵਿੱਚ ਸੰਪਾਦਨ ਕੀਤਾ। ਇਸ ਮਹਾਨ ਕਾਰਜ ਲਈ ਉਹਨਾਂ ਨੇ ਰਾਮਸਰ ਦੇ ਕੰਢੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੈਠ ਕੇ ਆਪਣੀ ਇਕਾਲਨਾ ਕਰ ਲਈ। 1601 ਈਸਵੀ ਤੋਂ ਲੈ ਕੇ 1604 ਈਸਵੀ ਦੌਰਾਨ ਇਹ ਨਿਰੰਤਰ 3 ਸਾਲਾਂ ਤੋਂ ਉੱਤੇ ਸਮਾਂ ਲੱਗਦਾ ਮਿਹਨਤ ਕੀਤੀ। ਬੜੀ ਲਗਨ ਸੁਗਮਤਾ ਨਾਲ ਇਸ ਕਾਰਜ ਨੂੰ ਪੂਰਾ ਕਰ ਲਿਆ। ਸਧਾਰਨ ਪਰ ਪਰਪੱਕ ਪੰਜਾਬੀ ਭਾਸ਼ਾ ਵਿੱਚ ਬਾਣੀ ਰਚ ਕੇ ਉਹਨਾਂ ਨੇ ਪੰਜਾਬੀ ਨੂੰ ਵਿਸ਼ੇਸ਼ ਮਾਣ ਬਖਸ਼ਿਆ, ਜਿਸ ਕਰਕੇ ਪੰਜਾਬੀ ਲੋਕ ਆਪਣੀ ਭਾਸ਼ਾ ਨੂੰ ਵਿਕਸਿਤ ਪ੍ਰਮਾਣਿਕ ਰੂਪ ਵਿੱਚ ਪ੍ਰਾਪਤ ਕਰਕੇ ਅਹਿਲੇ ਜ਼ੁਬਾਨ ਬਣ ਗਏ। ਇੱਥੇ ਹੀ ਬਸ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਵਰਗਾ ਲਾਸਾਨੀ ਇਲਾਹੀ ਖਜ਼ਾਨਾ ਪ੍ਰਾਪਤ ਕਰਕੇ ਉਹ ਅਹਿਲੇ ਸਥਾਨ, ਅਹਿਲੇ ਗ੍ਰੰਥ ਬਣ ਗਏ। ਅਹਿਲੇ ਜ਼ਬਾਨ, ਅਹਿਲੇ ਗ੍ਰੰਥ, ਇਹ ਦਾਤਾਂ ਸਤਿਗੁਰਾਂ ਦਿੱਤੀਆਂ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਗੁਲਾਮ ਮੋਹੀਉਦੀਨ ਦੀ ਤਵਾਰੀਖ ਪੰਜਾਬ ਵਿੱਚ ਦੱਸੇ ਅਨੁਸਾਰ ਆਪ ਫਿਰ ਅੰਮ੍ਰਿਤ ਸਰੋਵਰ ਵਿੱਚ ਸੂਫੀ ਪੀਰ ਮੁਸਲਮ ਮੀਆਂ ਮੀਰ ਜਿਹੜਾ, ਇਹਨੂੰ ਬੜਾ ਵੱਡਾ ਮੁਸਲਮਾਨ ਆਪਣਾ ਫਕੀਰ ਮੰਨਦੇ ਸਨ, ਉਹਦੇ ਪਾਸੋਂ ਹਰਿਮੰਦਰ ਸਾਹਿਬ ਦੀ ਨੀਂਹ ਰਖਵਾ ਕੇ ਸਰਬ ਧਰਮਾਂ ਵਿੱਚ ਇਹ ਅਲੌਕਿਕ ਮੰਦਰ ਉਸਰਵਾਇਆ, ਜਿਸ ਦੇ ਚਾਰ ਦਰਵਾਜ਼ੇ ਇਸ ਗੱਲ ਦੇ ਪ੍ਰਤੀਕ ਹੋਏ ਕਿ ਚੌਹਾਂ ਜਾਤਾਂ, ਚੌਹਾਂ ਦਿਸ਼ਾਵਾਂ ਭਾਵ ਸਭ ਲੋਕਾਈ ਦਾ ਸਾਂਝਾ ਤੀਰਥ ਹੈ ਤੇ ਸਮੁੱਚਾ ਸੰਸਾਰ ਅੱਜ ਹਰਿਮੰਦਰ ਸਾਹਿਬ ਦੇ ਸਾਹਮਣੇ ਸ਼ੀਸ਼ ਝੁਕਾਉਂਦਾ ਹੈ। ਜਿਹੜੇ ਕੇਵਲ ਆਪਣੇ ਮੱਕੇ ਕਾਬੇ ਤੋਂ ਬਿਨਾਂ ਕਿਸੇ ਪਾਸੇ ਝੁਕਦੇ ਨਹੀਂ ਸਨ, ਉਹ ਵੀ ਤਰਲੇ ਲੈਂਦੇ ਨੇ। ਸੀਸਗੰਜ ਸਾਹਿਬ ਦੀ ਧਰਤੀ ਤੇ ਲੱਖਾਂ ਮੁਸਲਮਾਨ ਰੋਜ਼ਾਨਾ ਜੋੜੇ ਝਾੜਨ ਦੀ ਸੇਵਾ ਕਰਦੇ ਨੇ। ਜਿਹੜੇ ਕਹਿੰਦੇ ਸਨ ਇੱਕੋ ਦਿਸ਼ਾ 'ਚ ਰੱਬ ਹੈ, ਉਹਨਾਂ ਨੂੰ ਵੀ ਸਤਿਗੁਰਾਂ ਨੇ ਇਸ ਧਰਤੀ ਤੇ ਰਹਿੰਦਿਆਂ ਉਸ ਪਰਮਾਤਮਾ ਦੇ ਬਣਾਏ ਇਸ ਦਰ ਤੇ ਝੁਕਣ ਵਾਸਤੇ ਮਜਬੂਰ ਕਰ ਦਿੱਤਾ। ਕਿਉਂ? ਕਿਉਂਕਿ ਸਤਿਗੁਰੂ ਹਰ ਸਮੇਂ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੰਦੇ ਸਨ। ਲੰਗਰ ਪੰਗਤ ਦੀ ਪ੍ਰਥਾ ਚੱਲਦੀ ਰਹੀ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਹੋਣ ਲੱਗ ਗਿਆ। ਹਰਿਮੰਦਰ ਸਾਹਿਬ ਵਿੱਚ ਰੌਣਕਾਂ ਸ਼ਹਿਬਰਾਂ ਲੱਗ ਗਈਆਂ। ਦੂਰ ਨੇੜੇ ਤੋਂ ਸੰਗਤਾਂ ਉਹਨਾਂ ਦੇ ਸਮੇਂ ਤੇ ਆਉਂਦੀਆਂ, ਗੁਰੂ ਜਸ ਗਾਉਂਦੀਆਂ, ਹਉਮੈ ਤੇ ਚਤੁਰਾਈ ਨੂੰ ਤਿਆਗਣ ਤੇ ਨਿਮਰਤਾ ਗ੍ਰਹਿਣ ਕਰਨ ਦਾ ਉਪਦੇਸ਼ ਦਿੰਦੀਆਂ। ਸਤਿਗੁਰੂ ਫਰਮਾਉਂਦੇ ਸਨ ਵੀ ਤੁਹਾਡੀਆਂ ਇਹ ਚਤੁਰਾਈਆਂ ਜਿਹੜੀਆਂ ਨੇ, ਚਤੁਰਾਈ ਸਿਆਣਪ ਹੈ ਕਿਤੈ ਕਾਮ ਨਾ ਆਈਐ, ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਇਹ ਸੁੱਖ ਤਾਂ ਪ੍ਰਾਪਤ ਹੁੰਦੇ ਨੇ, ਤੁਸੀਂ ਇਹਨਾਂ ਸੁੱਖਾਂ ਦੇ ਭਾਗੀ ਬਣਨਾ। ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਸਾਡਾ ਸ਼ਹੀਦੀ ਦਾ ਪੰਧ ਹੈ ਕਿ ਇਹ ਤਨ ਦੇ ਕੇ ਕੌਮ ਨੂੰ ਬਚਾਉਣਾ, ਤਾਂ ਉਹਨਾਂ ਸਮੁੱਚੀ ਮਾਨਵਤਾ ਨੂੰ ਆਖਿਆ ਸੀ ਕਿ ਇਹ ਸ਼ਬਦ ਮੇਰਾ ਗਾਇਓ, ਜੇ ਸੁਖ ਦੇਹ ਤਾਂ ਤੁਧੈ ਆਰਾਧੀ, ਦੁੱਖ ਭੀ ਤੁਝੈ ਧਿਆਈ, ਜੇ ਭੁਖ ਦੇਹ ਤਾਂ ਇਤ ਹੀ ਰਾਜਾ, ਦੁੱਖ ਵਿਸੋਗ ਮਨਾਈ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ।
ਇਹ ਦਾਨ ਦੇ ਕੇ ਸਾਡੀ ਝੋਲੀ ਵਿੱਚ ਸਤਿਗੁਰਾਂ ਨੇ ਸਾਨੂੰ ਸਮਝਾਣਾ ਕੀਤਾ। ਤੇ ਗੁਰੂ ਸਾਹਿਬ ਜਿਨ੍ਹਾਂ ਦਾ ਆਪ ਸ਼ਹੀਦੀ ਦਿਹਾੜਾ ਮਨਾ ਰਹੇ ਹੋ, 1666 ਈਸਵੀ ਨੂੰ ਗੁਰੂ ਸਾਹਿਬ ਆਪਣੇ ਸੁਪੁੱਤਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਤਖਤ ਦੇ ਕੇ ਸ਼ਹੀਦੀ ਦੇ ਜ਼ਰੀਏ ਉਸ ਰੱਬ ਵਿੱਚ ਸਮਾ ਜਾਂਦੇ ਹਨ। ਤੇ ਭੱਟ ਸਾਹਿਬਾਨ ਗਾਉਂਦੇ ਨੇ, ਕਲ ਸਮੁੰਦਰ ਭਏ ਰੂਪ ਪ੍ਰਗਟ, ਹਰ ਨਾਮ ਉਧਾਰਨ, ਬਸੈ ਸੰਤ ਜਿਸ ਹਿਰਦੈ ਦੁਖ ਦਰਿਦਰ ਨਿਵਾਰਨ। ਨਿਰਮਲ ਭੇਖ ਤਾਸ ਅਪਾਰ ਤਾਸ ਬਿਨ ਅਵਰ ਨ ਕੋਈ, ਮਨ ਬਚ ਜਿਨ ਜਾਣਿਓ ਭਇਓ ਤੇ ਸਮਸਰ ਲੋਈ। ਜਿਹੜਾ ਮਨ ਕਰਕੇ, ਬਚਨਾਂ ਕਰਕੇ ਸਤਿਗੁਰਾਂ ਨੂੰ ਜਾਣ ਲੈਂਦਾ ਹੈ, ਉਹ ਹਰੀ ਵਰਗਾ ਹੋ ਜਾਂਦਾ ਹੈ। ਤੇ ਗੁਰੂ ਸਾਹਿਬ ਕਹਿਣ ਲੱਗੇ, ਭੱਟ ਸਾਹਿਬਾਂ ਨੇ ਆਖਿਆ, ਸੱਜਣਾ ਚੇਤੇ ਰੱਖਿਓ, ਧਰਨ ਗਗਨ ਨਵ ਖੰਡ ਮਹਿ ਜੋਤ ਸਰੂਪੀ ਰਹਿਓ ਭਰ। ਗੁਰੂ ਅਰਜਨ ਹੀ ਜੋਤ ਰੂਪ ਹੋ ਕੇ ਧਰਤੀ ਆਕਾਸ਼ ਤੇ ਨੌ ਖੰਡਾਂ ਵਿੱਚ ਵਿਆਪ ਰਿਹਾ ਹੈ। ਭੰਡ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ, ਵੀ ਉਹ ਪ੍ਰਤੱਖ ਹਰ ਨੇ। ਉਹਨਾਂ ਦੀ ਪਾਕ ਬਾਣੀ ਨੂੰ ਗਾਇਓ, ਉਹਨਾਂ ਦੇ ਪਾਕ ਸ਼ਬਦਾਂ ਨੂੰ ਪੜ੍ਹਿਓ ਤੇ ਉਹਨਾਂ ਦਾ ਜਿਹੜਾ ਖਜ਼ਾਨਾ ਹੈ, ਦੈ ਗੰਗ ਜਲ ਅਟਲ ਸਿੱਖ ਸੰਗਤ ਸਭ ਨਾਵੈ। ਗੁਰੂ ਅਰਜਨ ਦੇਵ ਜੀ ਦੀ ਦਰਗਾਹ ਵਿੱਚ ਕਦੇ ਨਾ ਮੁੱਕਣ ਵਾਲਾ ਨਾਮ ਰੂਪ ਗੰਗਾ ਜਲ ਵਹਿ ਰਿਹਾ ਹੈ, ਜਿਸ ਵਿੱਚ ਸਾਰੀ ਸੰਗਤ ਕੀ ਕਰਦੀ? ਇਸ਼ਨਾਨ ਕਰਦੀ। ਨਿਤ ਪੁਰਾਣ ਬਾਚੀਐ ਵੇਦ ਬ੍ਰਹਮਾ ਮੁਖ ਗਾਵੈ। ਆਪ ਦੀ ਹਜ਼ੂਰੀ ਵਿੱਚ ਇਤਨੇ ਮਹਾਂਰਿਸ਼ੀ ਵਿਆਸ ਦੇ ਲਿਖੇ ਹੋਏ ਧਰਮ ਪੁਸਤਕ ਪੁਰਾਣ ਸਦਾ ਪੜ੍ਹੇ ਜਾਂਦੇ ਹਨ ਤੇ ਬ੍ਰਹਮਾ ਵੀ ਆਪ ਦੀ ਹਜ਼ੂਰੀ ਵਿੱਚ ਮੂੰਹੋਂ ਵੇਦਾਂ ਨੂੰ ਗਾ ਰਿਹਾ ਹੈ। ਭਾਵ ਵਿਆਸ ਤੇ ਬ੍ਰਹਮਾ, ਵੱਡੇ ਵੱਡੇ ਦੇਵਤੇ, ਵਿਦਵਾਨ ਰਿਸ਼ੀ ਵੀ ਗੁਰੂ ਅਰਜਨ ਦੇਵ ਜੀ ਦੇ ਦਰ ਤੇ ਹਾਜ਼ਰ ਰਹਿਣ ਵਿੱਚ ਚੰਗੇ ਭਾਗ ਸਮਝਦੇ ਨੇ। ਤੇ ਭੱਟ ਸਾਹਿਬ ਕਹਿੰਦੇ ਨੇ, ਮੇਰੇ ਵਾਸਤੇ ਤਾਂ ਗੁਰੂ ਦੀ ਬਾਣੀ ਹੀ ਪੁਰਾਣ ਅਤੇ ਵੇਦ ਹੈ। ਅਜੈ ਚਵਰ ਸਿਰ ਢੁਲੈ, ਨਾਮ ਅੰਮ੍ਰਿਤ ਮੁਖ ਪੀਓ। ਉਹ ਕਹਿਣ ਲੱਗੇ ਵੀ ਜੇ ਮੈਂ ਇਹ ਗੱਲ ਆਖਾਂ ਵੀ ਗੁਰੂ ਅਰਜਨ ਦੇਵ ਜੀ ਦਰਗਾਹ ਵਿੱਚ ਜਿਹੜਾ ਇਹ ਖਜ਼ਾਨਾ ਹੈ ਇਹ ਮੁੱਕਦਾ ਨਹੀਂ, ਤੇ ਫਿਰ ਆਪ ਦੇ ਸਿਰ ਤੇ ਸਤਿਗੁਰੂ ਜੀ ਰੱਬੀ ਚੌਰ ਝੁੱਲ ਰਿਹਾ ਹੈ, ਆਪ ਨੇ ਆਤਮਿਕ ਜੀਵਨ ਦੇਣ ਵਾਲਾ ਨਾਮ ਮੂੰਹੋਂ ਸਦਾ ਉਚਾਰਿਆ ਹੈ, ਇਸ ਕਰਕੇ ਤੁਹਾਡੇ ਤੇ ਕਿਰਪਾ ਹੋਈ। ਗੁਰੂ ਅਰਜਨ ਸਿਰ ਛਤਰ ਆਪ ਪਰਮੇਸ਼ਰ ਦੀਓ। ਉਸ ਰੱਬ ਨੇ ਤੁਹਾਡੇ ਸਿਰ ਤੇ ਛਤਰ ਆਪ ਬਖਸ਼ਿਆ ਹੈ। ਮਿਲ ਨਾਨਕ ਅੰਗਦ ਅਮਰ ਗੁਰ, ਗੁਰੂ ਰਾਮਦਾਸ ਹਰ ਪੈ ਗਇਓ। ਗੁਰੂ ਨਾਨਕ, ਗੁਰੂ ਅੰਗਦ ਤੇ ਗੁਰੂ ਅਮਰਦਾਸ ਜੀ ਮਿਲ ਕੇ ਗੁਰੂ ਰਾਮਦਾਸ ਜੀ ਹਰੀ ਵਿੱਚ ਲੀਨ ਹੋ ਗਏ। ਹਰਬੰਸ ਜਗਤ ਜੈ ਸੰਤਰਿਓ, ਸੋ ਕਵਣ ਕਹੈ ਸ੍ਰੀ ਗੁਰੂ ਮੋਇਓ। ਹੇ ਹਰਬੰਸ, ਇਹ ਭੱਟ ਸਾਹਿਬਾਨ ਦਾ ਨਾਂ ਹੈ। ਜਗਤ ਵਿੱਚ ਸਤਿਗੁਰੂ ਜੀ ਦੀ ਸ਼ੋਭਾ ਪਸਰ ਰਹੀ। ਕੌਣ ਆਖਦਾ ਹੈ ਵੀ ਸਤਿਗੁਰੂ ਰਾਮਦਾਸ ਸਾਹਿਬ ਜੀ ਦੀ ਮੋਏ ਹਨ? ਉਹ ਤੇ ਦੇਵਪੁਰੀ ਮੈਂ ਗਇਓ, ਆਪ ਪਰਮੇਸ਼ਵਰ ਪਾਇਓ। ਗੁਰੂ ਰਾਮਦਾਸ ਸਾਹਿਬ ਸੱਚਖੰਡ ਵਿੱਚ ਹਨ। ਹਰੀ ਨੂੰ ਇਹ ਰਜ਼ਾ ਚੰਗੀ ਲੱਗੀ ਹੈ। ਹਰ ਸਿੰਘਾਸਣ ਦਿਓ ਸ੍ਰੀ ਗੁਰੂ ਤਹਾਂ ਬਿਠਾਇਓ। ਆਪ ਨੇ, ਹਰੀ ਨੇ ਆਪ ਨੂੰ ਤਖਤ ਦਿੱਤਾ ਤੇ ਉਸ ਤਖਤ ਉੱਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਬਿਠਾਇਆ। ਰਹਸ ਕੀਓ ਸੁਰ ਦੇਵ ਤੋਹਿ ਜੈ ਜੈ ਜੰਪੈ। ਦੇਵਤਿਆਂ ਨੇ ਮੰਗਲ ਵਿਚਾਰ ਕੀਤੇ। ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪੈ।
ਜਦੋਂ ਸਤਿਗੁਰਾਂ ਆਖਿਆ ਉਹਦੇ ਜਸ ਨੂੰ ਗਾਇਆ ਜਾਂਦਾ ਹੈ, ਫਿਰ ਉਹ ਸਾਰੇ ਦੈਂਤ ਉੱਥੋਂ ਭੱਜ ਜਾਂਦੇ ਹਨ। ਉਹਨਾਂ ਦੇ ਆਪਣੇ ਪਾਪ ਉਹਨਾਂ ਦੇ ਅੰਦਰ ਕੰਬ ਰਹੇ ਹਨ। ਕਾਟੇ ਸੋ ਪਾਪ ਨਰੋਂ ਕੇ ਰਾਮਦਾਸ ਜਿਨ ਪਾਇਓ। ਉਹਨਾਂ ਮਨੁੱਖਾਂ ਦੇ ਪਾਪ ਕੱਟੇ ਜਾਂਦੇ ਨੇ ਜਿਹੜੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਪ੍ਰਾਪਤ ਕਰ ਲੈਂਦੇ ਹਨ। ਫਿਰ ਛਤਰ ਸਿੰਘਾਸਨ ਪ੍ਰਿਥਮੀ ਗੁਰੂ ਅਰਜਨ ਕੋ ਦੇ ਆਇਓ। ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਧਰਤੀ ਦਾ ਛਤਰ ਤੇ ਸਿੰਘਾਸਨ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਦਿੱਤਾ ਹੈ। ਭਾਵ ਕਿ ਇਹ ਦਾਤਾਂ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਬਖਸ਼ੀਆਂ ਹਨ। ਉਹ ਆਪ ਪ੍ਰਤੱਖ ਹਰ ਹਨ। ਜਿਹੜਾ ਵੀ ਉਹਨਾਂ ਦੇ ਸੇਵਾ ਨੂੰ ਸਦੀਵੀਂ ਸਮਰਪਿਤ ਹੋ ਜਾਏਗਾ, ਉਹਨਾਂ ਦੀ ਪਾਕ ਬਾਣੀ ਨੂੰ ਪੜ੍ਹੇਗਾ, ਉਹਦੇ ਤੇ ਸਤਿਗੁਰੂ ਅਰਜਨ ਸਾਹਿਬ ਜੀ ਤਰੁੱਠ ਜਾਣਗੇ, ਖੁਸ਼ ਹੋ ਜਾਣਗੇ। ਜੋ ਅਸੀਂ ਮੰਗਾਂਗੇ ਫਿਰ ਸਾਡੀ ਝੋਲੀ 'ਚ ਪਏਗਾ। ਸਾਨੂੰ ਚਾਹੀਦਾ ਕਿ ਜਿੰਨੇ ਦਿਨ ਇਹ ਬਾਕੀ ਰਹਿੰਦੇ ਹਨ, ਬਾਣੀ ਦੇ ਜਾਪ ਦੀ ਜੋ ਲੜੀ ਚੱਲ ਰਹੀ ਹੈ, ਉਹਦੇ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਭਰੀਏ, ਵੱਧ ਤੋਂ ਵੱਧ ਸੇਵਾ ਕਰੀਏ, ਸਤਿਗੁਰੂ ਅਰਜਨ ਦੇਵ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ।